डीएवी स्कूल बचाओ मोर्चे के सातवें दिन अचानक मोर्चा स्थल पर अपने साथियों के सहित पहुंचे दसूहा विधानसभा के विधायक करमवीर सिंह घुम्मन ने सभी को अचंभित कर दिया। मोर्चे में पहुंचकर विधायक करमवीर सिंह घुम्मन ने ज्वाइंट एक्शन कमेटी के सदस्यों को विश्वास दिलाते हुए अपने लगभग अठारह मिनट के भाषण में चालीस वर्षों से चल रहे कंडी के सुप्रतिष्ठित स्कूल B B M B D A V school में पढ़ रहे बारह सौ बच्चों के भविष्य को लेकर चिंता व्यक्त की और विश्वास दिलाया कि मैं इस स्कूल की अस्मिता को बचाने के लिए पूरा प्रयत्न करूंगा और डीएवी स्कूल के अध्यापकों तथा बच्चों के भविष्य के साथ खिलवाड़ करने वाले जिन B B M B अधिकारियों ने ये साजिश रची है, उनको भी बख्शा नहीं जाएगा।
ਤੁਸੀਂ ਬੇਨਤੀ ਕੀਤੀ ਸੀ ਵੀ ਚੀਫ ਸੀਐਮ ਸਾਹਿਬ ਨੂੰ ਮਿਲਣਾ। ਬੜੇ ਸ਼ਾਰਟ ਟਾਈਮ ਦੇ ਵਿੱਚ ਆਪਾਂ ਟਾਈਮ ਲਿਆ ਸੀਗਾ। ਮੇਰੇ ਨਾਲ ਕੁਝ ਸਾਡੇ ਟੀਚਰ ਸਾਹਿਬਾਨ ਵੀ ਗਏ ਸੀ, ਸਾਡੀ ਸੁਸਾਇਟੀ ਦੇ ਮੈਂਬਰ ਵੀ ਕੁਝ ਗਏ ਸੀਗੇ ਔਰ ਅਸੀਂ ਸੀਐਮ ਸਾਹਿਬ ਨੂੰ ਮਿਲਾ ਕੇ ਜਿੰਨੀ ਡਿਟੇਲ ਦੇ ਵਿੱਚ ਗੱਲ ਕਰ ਸਕਦੇ ਸੀਗੇ ਜਿੰਨੇ ਸਮੇਂ ਮੁਤਾਬਕ, ਉਦਣ ਗੱਲ ਵੀ ਕਰਵਾਈ। ਮੈਨੂੰ ਬੜੇ ਲੋਕਾਂ ਨੇ ਉਸ ਤੋਂ ਬਾਅਦ ਫੋਨ ਆਏ ਕਿ ਤੁਸੀਂ ਇਹ ਗਲਤ ਕੰਮ ਕੀਤਾ। ਦੂਜੀ ਧਿਰ ਦੇ ਮੇਰੇ ਉਹ ਕੋਈ ਉਲਟ ਨਹੀਂ ਹੈਗੇ, ਆਪਾਂ ਨਾ ਉਹਨਾਂ ਦੇ ਕੋਈ ਵਿਰੋਧੀ ਆ, ਨਾ ਮੈਂ ਉਹਨਾਂ ਦੇ ਕੋਈ ਖਿਲਾਫ ਗੱਲ ਕਰਨੀ ਚਾਹੁੰਦਾ ਕਿ ਕੀ ਉਹ ਕਰਦੇ ਆ, ਕੀ ਨਹੀਂ ਕਰਦੇ, ਸਭ ਨੂੰ ਪਤਾ ਲੋਕਾਂ ਨੂੰ। ਮੈਨੂੰ ਬੜੇ ਉਹਨਾਂ ਦੇ ਟੈਲੀਫੋਨ ਆਏ ਕਿ ਤੁਸੀਂ ਸਿੱਧੀ ਲੜਾਈ ਸਾਡੇ ਖਿਲਾਫ ਸ਼ੁਰੂ ਕੀਤੀ ਹੈ। ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਕਿ ਮੈਂ ਕਿਹਾ ਤੁਹਾਡੇ ਖਿਲਾਫ ਲੜਾਈ ਨਹੀਂ ਸ਼ੁਰੂ ਕੀਤੀ, ਅਸੀਂ ਤਾਂ ਉਸ ਸਕੂਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਸਕੂਲ ਹੀ ਨਹੀਂ ਚਾਹ ਰਿਹਾ, ਸਕੂਲ ਦੇ ਪੇਰੈਂਟਸ ਨਹੀਂ ਚਾਹ ਰਹੇ, ਸਕੂਲ ਦੇ ਬੱਚੇ ਨਹੀਂ ਚਾਹ ਰਹੇ, ਸਕੂਲ ਦਾ ਸਟਾਫ ਨਹੀਂ ਚਾਹ ਰਿਹਾ ਕਿ ਅਸੀਂ ਉੱਥੇ ਨਹੀਂ ਜਾਣਾ ਚਾਹੁੰਦੇ, ਤਾਂ ਤੁਸੀਂ ਉਹਨਾਂ ਦੇ ਉੱਤੇ ਆਪਣਾ ਜਿਹੜੇ ਫੈਸਲੇ ਆ ਫੋਰਸ ਨਾ ਕਰੋ। ਤੁਸੀਂ ਜੇ ਚਾਹੁੰਦੇ ਆ ਕਿ ਆਪਾਂ ਐਜੂਕੇਸ਼ਨ ਹੋਰ, ਮੈਨੂੰ ਇੱਥੋਂ ਤੱਕ ਹੀ ਆਫਰ ਆਈ ਵੀ ਆਪਾਂ ਜਿਹੜਾ ਨੀਂਹ ਪੱਥਰ ਆ ਜੀ, ਪਤਾ ਨਹੀਂ ਕਿਹੜਾ ਸੈਨਿਕ ਸਕੂਲ ਬਣਨਾ ਹੈ, ਉਹਦਾ ਨੀਂਹ ਪੱਥਰ ਵੀ ਤੁਹਾਡਾ ਵੱਡਾ ਨਾ ਨੇਮ ਪਲੇਟ ਲਗਾ ਦਾਂਗੇ ਜੀ, ਤੁਸੀਂ ਆ ਕੇ ਨੀ ਉੱਥੇ ਨਾ ਨੀਂਹ ਪੱਥਰ ਰੱਖ ਦਿਓ ਇੱਕ ਵਾਰੀ ਆ ਕੇ। ਮੈਂ ਉਹਨਾਂ ਨੂੰ ਸਪਸ਼ਟ ਕਿਹਾ ਸੀਗਾ ਵੀ ਮੈਂ ਕੋਈ ਇਹੋ ਜਿਹਾ ਨੀਂਹ ਪੱਥਰ ਨਹੀਂ ਰੱਖਣਾ ਚਾਹੁੰਦਾ। ਜੇ ਤੁਸੀਂ ਆਪਣੀ ਰਿਆਸਤ ਨੂੰ ਵੱਡਾ ਕਰਨੀ ਚਾਹੁੰਦੇ ਆ, ਆਪਣੇ ਸਕੂਲ ਨੂੰ ਵੱਡਾ ਕਰਨਾ ਚਾਹੁੰਦੇ ਆ, ਤੁਸੀਂ ਜਿੰਨਾ ਮਰਜ਼ੀ ਵੱਡਾ ਕਰੋ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਜੇ ਤੁਹਾਡੇ ਦੋ ਹਜ਼ਾਰ ਬੱਚਾ ਪੜ੍ਹਦਾ, ਤੁਸੀਂ ਪੰਜ ਹਜ਼ਾਰ ਕਰ ਲਓ, ਕਿਸੇ ਨੂੰ ਕੋਈ ਇਤਰਾਜ਼ ਹੈ? ਤੁਸੀਂ ਇਹੋ ਜਿਹੇ ਚੰਗੀ ਚੀਜ਼ਾਂ ਦੇ ਆਪਣੀ ਸਾਰੇ ਬੱਚੇ ਹਟ ਕੇ ਤੁਹਾਡੇ ਨਾਲ ਪਹੁੰਚ ਜਾਣ। ਪਰ ਜੇ ਤੁਸੀਂ ਚਾਹੋਗੇ ਕਿ ਇਸ ਸਕੂਲ ਨੂੰ ਬੰਦ ਕਰਕੇ ਇੱਕ ਸਕੂਲ ਦਾ ਨਾਮ ਬਣਾ ਦਈਏ, ਉਹ ਮੈਂ ਨਹੀਂ ਹੋਣ ਦਊਂਗਾ। ਉਸ ਚੀਜ਼ ਦੇ ਮੈਂ ਖਿਲਾਫ ਹਾਂ। ਜਦੋਂ B B M B board ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਪਹਿਲੀ ਤਾਂ ਇੱਕ ਦਿਨ ਡਿਲੇ ਹੋ ਗਈ, ਦੂਜੇ ਦਿਨ ਜਦੋਂ ਹੋਈ ਤਾਂ ਸਾਡੇ ਚੀਫ ਸੈਕਟਰੀ ਸਾਹਿਬ ਨੇ ਉਹਦਾ ਇਤਰਾਜ਼ ਲਿਖ ਕੇ ਭੇਜਿਆ ਸੀ। ਉਸ ਤੋਂ ਬਾਅਦ ਜੋ ਇਤਰਾਜ਼ ਲੱਗੇ, ਉਸ ਤੋਂ ਬਾਅਦ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਹੈ, ਸਾਰਾ ਕੁਝ ਉਹ ਸਾਰਾ ਕੁਝ ਚੱਲਦਾ ਪਿਆ, ਉਹ ਸਾਰਾ ਤੁਹਾਡੀ ਸਰਕਾਰ ਨੇ ਕੀਤਾ ਆ। ਜੋ ਤੁਸੀਂ ਮੈਨੂੰ ਹੁਕਮ ਲਾਇਆ ਸੀਗਾ, ਉਹ ਤੇ ਮੈਂ ਪਹਿਰਾ ਦੇਣ ਦੀ ਕੋਸ਼ਿਸ਼ ਕੀਤੀ। ਅੱਗੋਂ ਵੀ ਤੁਸੀਂ ਜੋ ਤੁਸੀਂ ਕਹਿਣਾ, ਕਿਉਂਕਿ ਕਿਸੇ ਬੰਦੇ ਦੇ ਕੋਲ ਵੀ ਇੰਨਾ ਸਮਾਂ ਨਹੀਂ ਕਿ ਆਪਣਾ ਸਮਾਂ ਕੱਢ ਕੇ ਤੇ ਆਪਾਂ ਇੱਦਾਂ ਧਰਨਿਆਂ ਦੇ ਉੱਤੇ ਬੈਠੀਏ। ਇਹ ਪੜ੍ਹੇ ਲਿਖੇ ਲੋਕਾਂ ਦਾ ਵੈਸੇ ਕੰਮ ਨਹੀਂਗਾ। ਪੜ੍ਹੇ ਲਿਖੇ ਲੋਕ ਆਪਣੇ ਹੱਕ ਵਿਚਾਰੇ ਪੜ੍ਹਾਈ ਦੇ ਨਾਲ ਲੈਣਾ ਜਾਣਦੇ ਆ, ਪਰ ਜਿੰਨਾ ਸਿਸਟਮ ਦੇ ਖਿਲਾਫ ਆਪਾਂ ਲੜ ਰਹੇ ਹਾਂ, ਉਹਨਾਂ ਨੇ ਸਾਨੂੰ ਮਜਬੂਰ ਕਰਤਾ ਕਿ ਆਪਾਂ ਇਹ ਚੀਜ਼ਾਂ ਕਰੀਏ। ਹੁਣ ਮੈਂ ਕੱਲ ਪਰਸੋਂ ਵੀ ਵੇਖ ਰਿਹਾ ਸੀ, ਮੈਂ ਆਪਾਂ ਪ੍ਰਚਾਰ ਕਰ ਰਹੇ ਹਾਂ, ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ। ਕਿਉਂ ਜਾਗਰੂਕ ਕਰਨਾ ਪਏ? ਲੋਕਾਂ ਨੂੰ ਤਾਂ ਆਪ ਹੀ ਆਉਣਾ ਚਾਹੀਦਾ ਇੱਥੇ। ਇਹ ਇਕੱਲੇ ਇੱਕ ਬੰਦੇ ਦੀ ਲੜਾਈ ਨਹੀਂ, ਇੱਕ ਪਰਿਵਾਰ ਦੀ ਲੜਾਈ ਨਹੀਂ, ਇੱਕ ਬੱਚੇ ਦੀ ਲੜਾਈ ਨਹੀਂ, ਇਹ ਸਾਡੇ ਸਾਰੇ ਤਲਵਾੜੇ ਦੇ ਲੋਕਾਂ ਦੀ ਲੜਾਈ ਹੈ। ਹਰ ਰੋਜ਼ ਲੋਕਾਂ ਨੂੰ ਆਪਣਾ ਕੀਮਤੀ ਸਮਾਂ ਕੱਢ ਕੇ ਹਰ ਰੋਜ਼ ਇੱਥੇ ਆਉਣਾ ਚਾਹੀਦਾ, ਤਾਂ ਜੋ ਦੂਜੀ ਧਿਰ ਨੂੰ ਇਹ ਪਤਾ ਲੱਗ ਜਾਏ, ਯਾਰ ਲੋਕ ਤਾਂ ਸਾਡੇ ਖਿਲਾਫ ਹੈ, ਸਾਰੇ ਉਹਨਾਂ ਦੇ ਬੰਦੇ ਵੀ ਪੋਲੀਟੀਕਲ ਲੋਕ ਮਗਰ ਲੱਗੇ ਹੋਏ ਨੇ। ਔਰ ਦੋ ਚਾਰ ਪੰਜ ਦਿਨਾਂ ਤੋਂ ਕੁਝ ਹੋਛੀਆਂ ਜੀਆਂ ਚੀਜ਼ਾਂ ਫੇਸਬੁੱਕ ਤੇ ਲਿਖ ਰਹੇ, ਸੋਸ਼ਲ ਮੀਡੀਆ ਤੇ ਲਿਖ ਰਹੇ ਆ, WhatsApp ਦੇ ਉੱਤੇ ਭੇਜ ਰਹੇ ਆ, ਭਾਈਚਾਰਾ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਸਾਡੇ ਲੋਕਾਂ ਦੇ ਖਿਲਾਫ ਗਲਤ ਸ਼ਬਦ ਬੋਲੇ ਜਾ ਰਹੇ ਆ। ਉਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਸਾਡੀ ਸਾਰੀਆਂ ਚੀਜ਼ਾਂ ਬਾਅਦ ਚੋਂ, ਸਭ ਤੋਂ ਪਹਿਲਾਂ ਸਾਡੀ ਭਾਈਚਾਰਕ ਸਾਂਝ ਹੈ। ਸਭ ਤੋਂ ਪਹਿਲਾਂ ਜੇ ਸਾਡੀ ਭਾਈਚਾਰਕ ਸਾਂਝ ਹੈ ਨਹੀਂ ਗੀ ਤੇ ਆਪਾਂ ਕਿਵੇਂ ਸਿਸਟਮ ਚੱਲੂਗਾ ਆਪਣਾ? ਤੇ ਉਹਨਾਂ ਇਹ ਲੋਕ ਸਾਡੀ ਭਾਈਚਾਰਕ ਸਾਂਝ ਨੂੰ ਵੀ ਖਰਾਬ ਕਰਨੀ ਚਾਹੁੰਦੇ ਆ, ਉਹ ਆਪਾਂ ਖਰਾਬ ਨਹੀਂ ਹੋਣ ਦੇਣੀ। ਸਾਡੇ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ, ਟੀਚਰ ਸਾਹਿਬਾਨ ਨੂੰ ਵੀ ਕਈ ਕੰਨਾਂ ਦੇ ਵਿੱਚ ਫੂਕਾਂ ਮਾਰੀਆਂ ਜਾ ਰਹੀਆਂ, ਉਹ ਵੀ ਗਲਤ ਗੱਲ ਹੈ। ਸੋ ਇਸ ਕਰਕੇ ਇਹ ਜਿਹੜੀ ਲੜਾਈ ਆਪਾਂ ਸ਼ੁਰੂ ਕੀਤੀ ਹੈ, ਇਹ ਆਪਾਂ ਜਿੱਤ ਕੇ ਖਤਮ ਕਰਨੀ ਹੈ। ਜਿੱਤਣ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਰਸਤਾ ਨਹੀਂ ਹੈਗਾ। ਜਾਂ ਤਾਂ ਆਪਾਂ ਇੱਥੋਂ ਖਾਲੀ ਚੱਲ ਜਾਈਏ ਵਾਪਸ ਬੱਚੇ ਲੈ ਕੇ ਆਪਣੇ, ਜਿਵੇਂ ਡਾਕਟਰ ਸਾਹਿਬ ਬੋਲ ਰਹੇ ਸੀਗੇ, ਕੁਝ ਵੀ ਹੈ ਨਹੀਂ ਤਲਵਾੜੀ ਤੋਂ ਅੱਗੇ ਕੁਝ ਨਹੀਂ ਹੈਗਾ। ਤੁਸੀਂ ਰੋਜ਼ ਜ਼ਿਆਦਾ ਮੇਰੇ ਨਾਲ ਸਮਾਂ ਜ਼ਿਆਦਾ ਇੱਥੇ ਗੁਜ਼ਾਰਦੇ ਹੋ, ਕੀ ਹੈਗਾ ਅੱਗੇ ਇੱਥੇ? ਕੁਝ ਵੀ ਨਹੀਂ ਹੈਗਾ। ਤੇ ਜੇ ਇਹ ਚੀਜ਼ਾਂ ਸਾਡੇ ਕੋਲ ਖੋਹ ਲਈਆਂ ਗਈਆਂ ਤਾਂ ਸਾਡੇ ਹੱਥ ਬਿਲਕੁਲ ਖਾਲੀ ਹੋ ਜਾਣਗੇ। ਆਉਣ ਵਾਲੇ ਸਮੇਂ 'ਚ ਇਹ ਵੀ ਤਿਆਰੀ ਰੱਖਿਓ ਕਿ ਆ B B M B ਦਾ ਜਿਹੜਾ ਮਾੜਾ ਮੋਟਾ ਹਸਪੀਟਲ ਹੈਗਾ, ਇਹ ਵੀ ਸਾਡੇ ਉੱਥੋਂ ਜਾਊਗਾ। ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਕੋਲ ਹੈਗੀਆਂ ਨੇ, B B M B ਉਹ ਖੋਹ ਜੂਗੀ ਸਾਡੇ ਕੋਲ ਸਾਰਾ ਕੁਝ। ਡੀਏਵੀ ਪਬਲਿਕ ਸਕੂਲ ਸਾਡੇ ਦਿਲ ਦੇ ਨਾਲ ਜੁੜਿਆ ਹੋਇਆ। ਮੈਨੂੰ ਕਈ ਪੇਰੈਂਟਸ ਮਿਲਦੇ ਆ ਕਿ ਸਾਡਾ ਰੋਣ ਨਿਕਲਦਾ ਜੀ ਜਦੋਂ ਅਸੀਂ ਸਾਨੂੰ ਤੇ ਦੂਜੇ ਸਕੂਲ ਦੇ ਬੱਚਿਆਂ ਦੇ ਪੇਰੈਂਟਸ ਆ ਕੇ ਕਹਿੰਦੇ ਵੀ ਥੋੜਾ ਸਮਾਂ ਰਹਿ ਗਿਆ ਤੁਹਾਡਾ, ਅਸੀਂ ਲੈ ਜਾਣਾ ਤੁਹਾਡਾ ਸਕੂਲ। ਉਹਨਾਂ ਦੇ ਜਿਹੜੇ ਕੋਈ ਅਫਸਰ ਸਾਹਿਬਾਨ, ਉਹਨਾਂ ਦੇ ਬੱਚੇ ਵੀ ਸਾਡੇ ਬੱਚਿਆਂ ਨੂੰ ਟੀਚਰਾਂ ਕਰਨ ਲੱਗ ਪਏ। ਉਹ ਅਫਸਰਾਂ ਨੂੰ ਵੀ ਚਲੋ ਹਦਾਇਤ ਹੀ ਕਹਿ ਸਕਦੇ ਆ ਕਿ ਬੰਦੇ ਬਣ ਜਾਓ ਤੁਸੀਂ, ਤੁਸੀਂ ਸਰਕਾਰ ਦੇ ਅਫਸਰ ਆ, ਤੁਸੀਂ ਨਾ ਕਰੋ ਇਹੋ ਜਿਹਾ ਕੰਮ ਜਿਹਦੇ ਨਾਲ ਕੋਈ ਸਾਨੂੰ ਸਖਤੀ ਕਰਨੀ ਪਵੇ ਤੁਹਾਡੇ ਖਿਲਾਫ। ਔਰ ਉਹ ਅਫਸਰਾਂ ਦੇ ਖਿਲਾਫ ਵੀ ਜਿਹੜੇ ਇੱਕ ਦੋ ਅਫਸਰ ਪੰਜਾਬ ਦੇ ਸਾਡੇ ਲੱਗੇ ਹੋਏ ਆ, ਜਿਨ੍ਹਾਂ ਨੇ ਸਾਰਾ ਖਰੜਾ ਤਿਆਰ ਕੀਤਾ ਈਓਆਈ ਵਾਲਾ ਸਾਰਾ, ਜੋ ਕੁਝ ਉਹਨਾਂ ਦੇ ਵੱਲੋਂ ਹੱਥਾਂ ਦੇ ਵਿੱਚੋਂ ਡਰਾਫਟ ਹੋ ਕੇ ਗਿਆ ਹੈ, ਉਹਨਾਂ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ, ਜਲਦੀ ਕਰਾਂਗੇ, ਜਲਦੀ।
ਜਲਦੀ ਕਰੋ।
ਮੈਂ ਜੋ ਕੋਈ ਅਫਸਰ ਗਲਤ ਕੰਮ ਕਰ ਰਿਹਾ, ਸਾਡੇ ਪੰਜਾਬ ਦੇ ਅਫਸਰ ਕੋਈ ਗਲਤ ਕੰਮ ਕਰ ਰਿਹਾ ਬੈਕ ਪਿੱਛੇ ਰਹਿ ਕੇ, ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਹੈ ਹੰਡਰਡ ਪਰਸੈਂਟ ਮੈਂ ਤੁਹਾਨੂੰ ਯਕੀਨ ਦਿਵਾਉਣਾ, ਉਹਨਾਂ ਦੇ ਖਿਲਾਫ ਜਿਹੜੀ ਉਹ ਕਾਰਵਾਈ ਕੀਤੀ ਜਾਊ। ਔਰ ਮੈਂ ਪਹਿਲਾਂ ਵੀ ਤੁਹਾਡੇ ਨਾਲ ਆ, ਅੱਗੋਂ ਵੀ ਤੁਹਾਡੇ ਨਾਲ ਰਹਿਣਾ। ਜਿੰਨਾ ਸਮਾਂ ਪਰਮਾਤਮਾ ਨੇ ਸਾਡੇ ਸਾਹ ਦਿੱਤੇ ਆ, ਓਨਾ ਸਮਾਂ ਤੁਹਾਡੇ ਪਿੱਛੇ ਲੱਗ ਕੇ ਜਿਹੜੀ ਸੇਵਾ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡਾ ਟਾਰਗੇਟ ਡੀਏਵੀ ਸਕੂਲ ਆ, ਇਹਨੂੰ ਬਚਾਉਣਾ ਕਿੱਦਾਂ ਆ, ਸਾਡੇ ਬੱਚਿਆਂ ਦੇ ਭਵਿੱਖ ਨੂੰ ਕਿੱਦਾਂ ਬਚਾਉਣਾ, ਉਹਦੇ ਵਿੱਚ ਕੌਣ ਸਾਡਾ ਸਾਥ ਦਿੰਦਾ। ਇੱਥੇ ਬੀਜੇਪੀ ਦਾ ਬੰਦਾ ਵੀ ਆ ਕੇ ਖੜ ਜੇ, ਇੱਥੇ ਕਾਂਗਰਸ ਵਾਲਾ ਵੀ ਆ ਕੇ ਖੜ ਜੇ, ਇੱਥੇ ਆਮ ਆਦਮੀ ਪਾਰਟੀ ਵਾਲਾ ਵੀ ਖੜ ਜੇ, ਇੱਥੇ ਜਿਹੜੀ ਕੋਈ ਜਥੇਬੰਦੀ ਖੜਨਾ ਚਾਹੁੰਦੀ ਆ ਕੇ ਖੜੇ। ਪਰ ਇਹ ਨਾ ਹੋਵੇ ਕਿ ਇੱਥੇ ਸਟੇਜਾਂ ਦੇ ਉੱਤੋਂ ਆਪਾਂ ਪੋਲੀਟੀਕਲ ਭਾਸ਼ਣ ਕਰੀ ਜਾਈਏ, ਉਹਦੇ ਨਾਲ ਸਾਡਾ ਕਿਸੇ ਬੱਚੇ ਦਾ ਕਿਸੇ ਬੱਚੇ ਦਾ ਕੁਛ ਨਹੀਂ ਸਵਾਰਨਾ। ਆਪਾਂ ਵੱਡਾ ਪ੍ਰੋਟੈਸਟ ਕਰਨਾ, ਉਹ ਪ੍ਰੋਟੈਸਟ ਕਰੀਏ। ਹਾਂ, ਵੀਹ ਨੂੰ ਦੱਸ ਰਹੇ ਸੀਗੇ, ਵੀਹ ਤਰੀਕ ਨੂੰ ਪ੍ਰੋਟੈਸਟ ਕਰਨਾ, ਉੱਥੇ ਵੀ ਮੈਂ ਜ਼ਰੂਰ ਆਪਾਂ ਪਹੁੰਚਣ ਦੀ ਵੀ ਕੋਸ਼ਿਸ਼ ਕਰਾਂਗੇ, ਬੰਦੇ ਵੀ ਭੇਜਾਂਗੇ। ਹੋਰ ਕਿਸੇ ਤਰ੍ਹਾਂ ਦੇ ਵੀ ਕੋਈ ਫਾਈਨੈਂਸ਼ੀਅਲ ਤੌਰ ਤੇ ਵੀ ਆਪਾਂ ਇਹ ਨਹੀਂ ਆ ਕਿ ਪਿੱਛੇ ਰਹਿ ਜਾਵਾਂਗੇ ਜੀ, ਆਪਾਂ ਜੇਬ ਘੁੱਟ ਦਈਏ ਜੀ, ਕਿਸੇ ਚੀਜ਼ ਦੀ ਖਰਚੇ ਦੀ ਲੱਗ ਜਾਏ ਤੇ ਆਪਾਂ ਪਿੱਛੇ ਨੂੰ ਹਟਣ ਲੱਗ ਪਈਏ। ਕਿਸੇ ਗੱਲੋਂ ਪਿੱਛੇ ਹਟਣ ਦੀ ਲੋੜ ਨਹੀਂ। ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਆਪਣੇ ਇਲਾਕੇ ਦੇ ਲੋਕਾਂ ਦੇ ਨਾਲ ਖੜਾਂਗੇ, ਆਪਣੇ ਇਲਾਕੇ ਦੇ ਪਰਿਵਾਰਾਂ ਦੇ ਨਾਲ ਖੜਾਂਗੇ, ਆਪਣੇ ਇਲਾਕੇ ਦੇ ਬੱਚਿਆਂ ਦੇ ਨਾਲ ਖੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ। ਮੇਰੀ ਬਸ ਇਹ ਬੇਨਤੀ ਹੈ ਕਿ ਜਿਹੜਾ ਵੀ ਕੋਈ ਬੰਦਾ ਇੱਥੇ ਆਉਣਾ ਚਾਹੁੰਦਾ ਤੁਹਾਡੇ ਧਰਨੇ ਦੇ ਵਿੱਚ, ਉਹਨੂੰ ਲੈ ਕੇ ਆਓ, ਉਹਨੂੰ ਆਪਣਾ ਸਾਥ ਮੰਗੋ ਉਹਦੇ ਕੋਲ, ਉਹਦੇ ਕੋਲੋਂ ਸਾਥ ਲਓ ਔਰ ਉਹਦਾ ਸਾਥ ਲੈ ਕੇ ਆਪਾਂ ਜਿਹੜੀ ਇਹ ਜੰਗ ਆ ਇਹ ਤਦੇ ਆਪਾਂ ਜਿੱਤ ਸਕਦੇ ਆ। ਔਰ ਇਕੱਲਾ ਬੰਦਾ ਕੋਈ ਵੀ ਨਹੀਂ ਜਿੱਤ ਸਕਦਾ। ਜੇ ਕਹੋ ਮੈਂ ਇਕੱਲਾ ਹੀ ਮੈਂ ਜੀ, ਬਾਕੀ ਸਾਰੀਆਂ ਪਾਰਟੀਆਂ ਨੂੰ ਪਿੱਛੇ ਕਰ ਦਿਓ, ਕਿਸੇ ਨੂੰ ਲੋੜ ਹੀ ਹੈ ਨਹੀਂ ਗੀ। ਇਹ ਲੜਾਈ ਕਿਸੇ ਪਾਰਟੀ ਦੀ ਨਹੀਂ, ਇਹ ਸਾਰੇ ਇਲਾਕੇ ਦੀ ਲੜਾਈ ਹੈ। ਇਹ ਲੜਾਈ ਤਾਂ ਹੀ ਜਿੱਤੀ ਜਾਊਗੀ ਜੇ ਆਪਾਂ ਸਾਰੇ ਜਣੇ ਇਕੱਠੇ ਹੋਵਾਂਗੇ। ਜਿਹੜੀ ਲੜਾਈ ਲੜ ਰਹੇ ਆ ਇਹਦੇ 'ਚ ਇਕੱਠੇ ਹੋ ਕੇ, ਇਕਮੁੱਠ ਹੋ ਕੇ ਇਦਾਂ ਹੀ ਇਹ ਲੜਾਈ ਜਿਹੜੀ ਹੈ ਇਹ ਜਾਰੀ ਰੱਖਾਂਗੇ ਔਰ ਇਹ ਲੜਾਈ ਜਿੱਤ ਪ੍ਰਾਪਤ ਕਰਕੇ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਲੜਾਈ ਹੰਡਰਡ ਪਰਸੈਂਟ ਆਪਾਂ ਜਿੱਤਣੀ ਹੈ। ਅੱਗੋਂ ਵੀ ਜਿਹੜੇ ਹੋਰ ਕੋਈ ਪ੍ਰੋਗਰਾਮ ਹੋਣਗੇ, ਕੋਈ ਆਪਾਂ ਕਿਉਂਕਿ ਇੱਥੇ ਮੈਨੂੰ ਨਹੀਂ ਲੱਗਦਾ ਕਿ, ਮੇਰੀ ਆਪਣੀ ਨਿੱਜੀ ਹੈ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਇੱਥੇ ਬੈਠ ਕੇ ਮੈਨੂੰ ਨਹੀਂ ਲੱਗਦਾ ਕਿ ਆਪਾਂ ਉਹਨਾਂ ਨੂੰ ਕੋਈ ਦੁੱਖ ਦੇ ਸਕਦੇ। ਉੱਦਾਂ ਦੇ ਅੰਦਰੋਂ ਤਾਂ ਦੁਖੀ ਹੈ, ਦਿਲੋਂ ਬਹੁਤ ਦੁਖੀ ਹੈ। ਕਿਉਂ ਨਾ ਆਪਾਂ B B M B ਵਾਲਿਆਂ ਦੇ ਅੱਗੇ ਬੈਠੀਏ ਜਾ ਕੇ, ਜਿਹੜੇ ਦਫ਼ਤਰਾਂ 'ਚ ਰੋਜ਼ ਆਉਂਦੇ ਜਾਂਦੇ ਆ, ਜਾਂ ਜਿਹੜੇ ਸਕੂਲ ਵਾਲੇ ਸਾਨੂੰ ਤੰਗ ਕਰ ਰਹੇ ਆ। ਇੱਥੇ ਤੇ ਅਸੀਂ ਤੰਗ ਹੋਈ ਜਾਂਦੇ ਰੋਜ਼, ਕਿਉਂ ਨਾ ਆਪਾਂ ਉਹਨਾਂ ਨੂੰ ਤੰਗ ਕਰੀਏ। ਉਹ ਮੈਂ ਇਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਕਮੇਟੀ ਵਾਲਿਆਂ ਨੂੰ, ਇਹ ਹੱਥ ਤੇ ਹੱਥ ਧਰ ਕੇ ਬਹਿ ਗਏ, ਇਹਨਾਂ ਨੂੰ ਲੱਗਾ ਕਿ ਸ਼ਾਇਦ ਠੰਡਾ ਹੋ ਗਿਆ ਕੰਮ। ਮੈਂ ਇਹਨਾਂ ਨੂੰ ਉਦੋਂ ਹੀ ਕਿਹਾ ਸੀਗਾ, ਮੈਂ ਕਿਹਾ ਇਹ ਡਰਦੇ ਬਹੁਤ ਜਲਦੀ ਆ, ਤੁਸੀਂ ਮਾੜਾ ਜਿਹਾ ਉਦੋਂ ਸੀਐਮ ਸਾਹਿਬ ਦੇ ਕੋਲ ਗਏ, ਉਦੋਂ ਹੀ ਟੈਲੀਫੋਨ ਕਰਨ ਲੱਗ ਪਏ। ਆਪਾਂ ਨੂੰ ਲਗਾਤਾਰ ਇਹ ਕੰਟੀਨਿਊਸਲੀ, ਜਿੱਦਾਂ ਆਪਾਂ ਜਾਗਰੂਕ ਕਰ ਰਹੇ ਆ ਜਾਂ ਕੋਈ ਹੋਰ ਪ੍ਰੋਟੈਸਟ ਕਰ ਰਹੇ ਆ, ਇਦਾਂ ਇਹ ਕੰਟੀਨਿਊਸਲੀ ਆਪਾਂ ਨੂੰ ਇਹ ਜਾਰੀ ਰੱਖਣੇ ਪੈਣਗੇ ਔਰ ਇਹਨਾਂ ਨੂੰ ਜਿਹੜਾ ਧੁੜਕੂ ਹੈ ਲਾ ਕੇ ਰੱਖਣਾ ਪਊਗਾ, ਇਹਨਾਂ ਨੂੰ ਡਰਾ ਕੇ ਇਦਾਂ ਹੀ ਰੱਖਣਾ ਪਊਗਾ ਔਰ ਇਹ ਜਿੱਤ ਜਿਹੜੀ ਹੈ ਹੰਡਰਡ ਪਰਸੈਂਟ ਤੁਹਾਡੀ ਜਿਹੜੀ ਜਿੱਤ ਹੈ ਇਹ ਯਕੀਨਨ ਹੋਵੇਗੀ। ਸੋ ਸਾਰਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਰੋਜ਼ ਦੀ ਤਰ੍ਹਾਂ ਤਲਵਾੜਾ ਦੇ ਲੋਕਾਂ ਨੂੰ ਵੀਹ ਦਸੰਬਰ ਦੇ ਵਿਸ਼ਾਲ ਧਰਨੇ ਵਿੱਚ ਸ਼ਾਮਲ ਹੋਣ ਲਈ ਜੁਆਇੰਟ ਐਕਸ਼ਨ ਕਮੇਟੀ ਵੱਲੋਂ ਕੱਢੇ ਗਏ ਮਾਰਚ ਵਿੱਚ ਵਿਧਾਇਕ ਕਰਮਵੀਰ ਸਿੰਘ ਘੁੰਮਣ ਨੇ ਅੰਦੋਲਨਕਾਰੀਆਂ ਦੇ ਮਾਰਚ ਵਿੱਚ ਹਿੱਸਾ ਲਿਆ ਅਤੇ ਲੋਕਾਂ ਨੂੰ ਇਸ ਧਰਨੇ ਨੂੰ ਕਾਮਯਾਬ ਕਰਨ ਲਈ ਪ੍ਰੇਰਿਤ ਕੀਤਾ।
भारत माता की जय! भारत माता की जय! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ! ਆਵਾਜ਼ ਦੋ! ਆਵਾਜ਼ ਦੋ! ਆਵਾਜ਼ ਦੋ! ਸਾਜ਼ਿਸ਼ ਕਰਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਜ਼ਿਸ਼ ਕਰਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੰਦੇ ਅਫਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! B B M B ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! B B M B ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਨਕਲਾਬ ਜਿੰਦਾਬਾਦ!
ਰਾਹੀਆ ਤੂੰ ਰੁਕਣਾ ਕਿ ਨਿਤ ਦੇ ਮੁਸਾਫਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਇਹ ਸੂਰਜ, ਇਹ ਚੰਦਾ, ਹਵਾ ਤੇ ਸਿਤਾਰੇ ਸਦਾ ਚੱਲਦੇ ਰਹਿੰਦੇ ਤੇ ਰੁਕਦੇ ਨਹੀਂ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛਲਨੀ ਬਣਾ ਕੇ ਜੋ ਸੋਮੇ ਨਿਕਲਦੇ ਨੇ, ਸੁੱਕਦੇ ਨਹੀਂ ਹੁੰਦੇ। ਜਿਨ੍ਹਾਂ ਨੇ ਹਥੇਲੀ ਤੇ ਰੱਖੀ ਹੋਈ ਏ, ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ। ਉਹ ਦੁਨੀਆ ਝੁਕਾਉਂਦੇ ਨੇ, ਝੁਕਦੇ ਨਹੀਂ ਹੁੰਦੇ।